ਮંત્રી ਥੀ ਉਹਨਾਂ ਨੇ ਇੱਕ ਰੈਲੀ 'ਚ ਉਹਨਾਂ ਨੇ ਐਲਾਨ ਕੀਤਾ ਜੇ ਜਰਾ ਸੁਣੀਏ ਇਹ ਪੰਜਾਬ 'ਕੇ ਤੋਂ ਵੱਡਾ ਝੂਠ ਉਹਨਾਂ ਨੇ ਕਿਹਾ ਕਿ ਕਾਂਗਰਸ ਦਾ ਇੱਕ ਇਲੈਕਸ਼ਨ ਰੈਲੀ ਹੋਈ ਸੀ 2022 ਦੇ ਇਲੈਕਸ਼ਨ ਤੋਂ ਪਹਿਲਾਂ ਉਸ ਵੇਲੇ ਚੀਫ ਮਿਨਿਸਟਰ ਸਾਡੇ ਪੰਜਾਬ ਦੇ ਸਰਦਾਰ ਚਰਨਜੀਤ ਸਿੰਘ ਚੰਨੀ ਸੀ ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੇ ਆਪਣੇ ਭਾਸ਼ਣ ਵਿੱਚ ਇਹ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਬਿਹਾਰੀ ਨੂੰ ਇੱਥੇ ਵੜਨ ਨਹੀਂ ਦੇਵਾਂਗੇ ਪਹਿਲਾ ਨੰਬਰ ਝੂਠ ਹੈ ਤੁਸੀਂ ਕੱਢ ਸਕਦੇ ਹੋ ਉਸ ਵਕਤ ਦੀ ਰੈਲੀਆਂ ਆਪਣੇ ਸਾਰਿਆਂ ਦੇ ਸੋਸ਼ਲ ਮੀਡੀਆ ਸਭ ਕੁਝ ਆਪਣੇ ਜ਼ਿਹਨ ਵਿੱਚ ਤਾਜ਼ਾ ਘੁੰਮਦਾ ਰਹਿੰਦਾ ਵਾ ਕਿਸੇ ਤਰ੍ਹਾਂ ਦੇ ਚਰਨਜੀਤ ਸਿੰਘ ਚੰਨੀ ਨੇ ਇਹ ਗੱਲ ਉੱਥੇ ਪਹਿਲੀ ਨਹੀਂ ਦੂਸਰਾ ਝੂਠ ਪ੍ਰਾਈਮ ਮਿੰਿਸਟਰ ਸਭ ਤੋਂ ਅਹਿਮ ਤੇ ਸਭ ਤੋਂ ਵੱਡਾ ਪ੍ਰਾਈਮ ਮਿੰਿਸਟਰ ਸਾਹਿਬ ਦੀ ਆਪਣੀ ਸਟੇਟ ਗੁਜਰਾਤ ਵਿੱਚ ਇੱਕ ਕਾਨੂੰਨ ਬਣਿਆ ਹੋਇਆ ਕਿ ਕੋਈ ਵੀ ਬਾਹਰ ਦਾ ਆਦਮੀ ਗੁਜਰਾਤ ਵਿੱਚ ਬਿਨਾਂ ਸ਼ਰਤਾ ਪੂਲੀਆਂ ਕੀਤੇ ਨਾ ਉਥੇ ਗੁਜਰਾਤ ਵਿੱਚ ਜ਼ਮੀਨ ਲੈ ਸਕਦਾ ਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਦੋਸਤੋ ਛੋਟੇ ਮੋਟੇ ਲੀਡਰ ਤਾਂ ਆਪਾਂ ਝੂਠ ਬੋਲਦੇ ਸੁਣੇ ਆ ਸਿਆਸਤ ਵਿੱਚ ਲੇਕਿਨ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਪਰਸੋਂ ਬਿਹਾਰ ਦੇ ਵਿੱਚ ਇੱਕ ਕਿਵੇਂ ਪੰਜਾਬੀਆਂ ਦੇ ਉੱਤੇ ਪੰਜਾਬ ਦੇ ਆਗੂਆਂ ਦੇ ਉੱਤੇ ਵੱਡਾ ਇਲਜ਼ਾਮ ਲਾਇਆ ਤੇ ਝੂਠ ਬੋਲਿਆ ਪਹਿਲਾਂ ਤੁਸੀਂ ਉਹ ਵੀਡੀਓ ਸੁਣੋ ਪ੍ਰਾਈਮ ਮਿਨਿਸਟਰ ਸਾਹਿਬ ਦੀ ਫਿਰ ਆਪਾਂ ਬਾਅਦ ਗੱਲ ਕਰਦੇ ਹਾਂ ਸਾਰੇ ਕਾਂਗਰਸ ਕੇ ਪੰਜਾਬ ਕੇ ਇੱਕ ਮੁੱਖ ਮੰਤਰੀ ਥੇ ਉਹਨਾਂ ਨੇ ਇੱਕ ਰੈਲੀ 'ਚ ਖੂਲਾ ਐਲਾਨ ਕੀਤਾ ਇਹ ਜਰਾ ਸੁਣੀਏ ये पंजाब के कांग्रेस के, के मुख्यमंत्री ने मुख्यमंत्री पद पर रहते हुए ऐसा खुला ऐलान किया कि बिहार के लोगों को वो अपने राज्य पंजाब में घुसने नहीं देंगे कांग्रेस के मुख्यमंत्री ने पंजाब में भाषण किया और उस समय मंच पर उन्होंने तो भाषण किया उस समय मंच पर गांधी परिवार की एक बेटी जो आजकल पार्लियामेंट में बैठती है वो जब एक बदोए थे ਕਿ ਪੰਜਾਬ ਕੇ ਲੋਗੋ ਕੋ ਬਿਹਾਰ ਕੇ ਲੋਗੋ ਕੋ ਪੰਜਾਬ ਕੇ ਮੁੱਖ ਮੰਤਰੀ ਪੰਜਾਬ ਪੇ ਘੁਸਨੇ ਨਹੀਂ ਦੇਂਗੇ। ਲੋ। ਦੋਸਤੋ ਕਹਾਣੀ ਇਹ ਹੈ ਕਿ ਇਹਦੇ ਚ ਪ੍ਰਾਈਮ ਮਿਨਿਸਟਰ ਸਾਹਿਬ ਨੇ ਪਰਸੋਂ ਬਿਹਾਰ ਵਿੱਚ ਇਲੈਕਸ਼ਨ ਰੈਲੀ ਐਡਰੈਸ ਕੀਤੀ। ਇਹਦੇ ਚ ਉਹਨਾਂ ਨੇ ਤਿੰਨ ਵੱਡੇ ਝੂਠ ਬੋਲੇ ਨੇ। ਸਭ ਤੋਂ ਵੱਡਾ ਝੂਠ ਉਹਨਾਂ ਨੇ ਕਿਹਾ ਕਿ ਕਾਂਗਰਸ ਦਾ ਇੱਕ ਇਲੈਕਸ਼ਨ ਰੈਲੀ ਹੋਈ ਸੀ 2022 ਦੀ ਇਲੈਕਸ਼ਨ ਤੋਂ ਪਹਿਲਾਂ। ਉਸ ਵੇਲੇ ਚੀਫ ਮਿਨਿਸਟਰ ਸਾਡੇ ਪੰਜਾਬ ਦੇ ਸਰਦਾਰ ਚਰਨਜੀਤ ਸਿੰਘ ਚੰਨੀ ਸੀਗੇ। ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੇ ਆਪਣੇ ਭਾਸ਼ਣ ਵਿੱਚ ਇਹ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਬਿਹਾਰੀ ਨੂੰ ਇੱਥੇ ਵੜਨ ਨਹੀਂ ਦੇਵਾਂਗੇ। ਪਹਿਲਾ ਨੰਬਰ ਝੂਠ ਹੈ ਤੁਸੀਂ ਕੱਢ ਸਕਦੇ ਹੋ। ਉਸ ਵਕਤ ਦੀ ਰੈਲੀਆਂ ਆਪਣੇ ਸਾਰਿਆਂ ਦੇ ਸੋਸ਼ਲ ਮੀਡੀਆ ਸਭ ਕੁਝ ਆਪਣੇ ਜ਼ਿਹਨ ਵਿੱਚ ਤਾਜ਼ਾ ਘੁੰਮਦਾ ਰਹਿੰਦਾ ਵਾ। ਕਿਸੇ ਤਰ੍ਹਾਂ ਦੇ ਚਰਨਜੀਤ ਸਿੰਘ ਚੰਨੀ ਨੇ ਇਹ ਗੱਲ ਉੱਥੇ ਪਹਿਲੀ ਨਹੀਂ ਕੀਤੀ। ਦੂਸਰਾ ਝੂਠ ਬੋਲਿਆ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿ ਉਸ ਸਟੇਜ ਦੇ ਉੱਤੇ ਗਾਂਧੀ ਪਰਿਵਾਰ ਦੀ ਇੱਕ ਬੇਟੀ ਜਿਹੜੇ ਕਿ ਪ੍ਰੇਨਕਾ ਗਾਂਧੀ ਜੀ ਨੇ ਉਹ ਬੈਠੀ ਹੋਈ ਸੀ ਉੱਥੇ ਔਰ ਉਸ ਨੇ ਜ਼ੋਰ ਜ਼ੋਰਦਾਰ ਤਰੀਕੇ ਨਾਲ ਇਸ ਗੱਲ ਦਾ ਤਾੜੀਆਂ ਵਜਾ ਕੇ ਸਵਾਗਤ ਕੀਤਾ ਇਹ ਦੂਸਰਾ ਝੂਠ ਹੈ ਕਿਉਂਕਿ ਉਹ ਆਫਕੋਰਸ ਪੰਜਾਬ ਤਾਂ ਆਉਂਦੇ ਰਹਿੰਦੇ ਨੇ ਇਲੈਕਸ਼ਨ ਰੈਲੀ ਵੀ ਹੋਈ ਆ ਉਹ ਸਟੇਜ ਤੇ ਵੀ ਬੈਠੇ ਹੋਣਗੇ ਲੇਕਿਨ ਉੱਥੇ ਇਹ ਕਿੱਥੇ ਨਹੀਂ ਕਿਹਾ ਗਿਆ ਕਿ ਸਿ ਬਿਹਾਰੀਆਂ ਨੂੰ ਪੰਜਾਬ ਦੇ ਵਿੱਚ ਹੀ ਵੜਨ ਦੇ ਆਏ ਤੀਸਰਾ ਝੂਠ ਪ੍ਰਾਈਮ ਮਿੰਿਸਟਰ ਦਾ ਸਭ ਤੋਂ ਅਹਿਮ ਤੇ ਸਭ ਤੋਂ ਵੱਡਾ ਪ੍ਰਾਈਮ ਮਿੰਿਸਟਰ ਸਾਹਿਬ ਦੀ ਆਪਣੀ ਸਟੇਟ ਗੁਜਰਾਤ ਵਿੱਚ ਇੱਕ ਕਾਨੂੰਨ ਬਣਿਆ ਹੋਇਆ ਕਿ ਕੋਈ ਵੀ ਬਾਹਰ ਦਾ ਆਦਮੀ ਗੁਜਰਾਤ ਵਿੱਚ ਬਿਨਾਂ ਸ਼ਰਤਾ ਪੂਰੀਆਂ ਕੀਤੇ ਨਾ ਉੱਥੇ ਗੁਜਰਾਤ ਵਿੱਚ ਜ਼ਮੀਨ ਲੈ ਸਕਦਾ ਨਾ ਆ ਆਪਣਾ ਵੋਟਰ ਬਣ ਸਕਦਾ ਉੱਥੋਂ ਦਾ ਤੇ ਨਾ ਸਰਕਾਰੀ ਨੌਕਰੀ ਲੈ ਸਕਦਾ ਤੁਹਾਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਯਾਦ ਹੈ ਕਿ ਸਾਡੇ ਕੁਝ ਦਹਾਕੇ ਪਹਿਲਾਂ ਲਾਲ ਬਹਾਦਰ Shastri ਸਾਹਿਬ ਦੇ ਕਹਿਣ ਤੇ ਪ੍ਰਾਈਮ ਮਿੰਿਸਟਰ ਦੇ ਕਹਿਣ ਤੇ ਸਾਡੇ ਪੰਜਾਬ ਦੇ ਕਿਸਾਨ ਸੀ ਕਾਫੀ ਵੱਡੀ ਤਦਾਦ ਚ ਉਹਨਾਂ ਨੂੰ ਕੱਚ ਦੇ ਇਲਾਕੇ ਵਿੱਚ ਲੈ ਕੇ ਗਏ ਗੁਜਰਾਤ ਸੱਦਾ ਦੇ ਕੇ ਕਿ ਇਸ ਇਹਨਾਂ ਜੰਗਲਾਂ ਨੂੰ ਆਬਾਦ ਕਰ ਦਿਓ ਤੇ ਅਸੀਂ ਤੁਹਾਨੂੰ ਇਸ ਦੀ ਮਲਕੀਅਤ ਦੇ ਦਿਆਂਗੇ ਉਹਨਾਂ ਵਿਚਾਰਿਆਂ ਨੇ ਕਈ ਪੁਸਤਾਂ ਮਿਹਨਤ ਕਰਕੇ ਜਦੋਂ ਕੱਚ ਦੇ ਇਲਾਕੇ ਵਿੱਚ ਕਈ ਹਜ਼ਾਰ ਏਕੜ ਜ਼ਮੀਨ ਆਬਾਦ ਕਰਤੀ ਉਪਜਾਊ ਕਰਤੀ ਤੇ ਮੁੜ ਕੇ ਉਹਨਾਂ ਦੀ ਮਲਕੀਅਤ ਜਿਹੜੀ ਸੀਗੀ ਉਹਨਾਂ ਦੀ ਰੱਦ ਕਰ ਦਿੱਤੀ ਗੁਜਰਾਤ ਸਰਕਾਰ ਨੇ ਹਾਈ ਕੋਰਟ ਗਏ ਹਾਈ ਕੋਰਟ ਨੇ ਉਹਨਾਂ ਦੇ ਹੱਕ 'ਚ ਫੈਸਲਾ ਕਰਤਾ ਗੁਜਰਾਤ ਗਵਰਨਮੈਂਟ ਸੁਪਰੀਮ ਕੋਰਟ ਪਹੁੰਚ ਗਈ ਕਿ ਇਹਨਾਂ ਨੂੰ ਮਲਕੀਅਤ ਨਹੀਂ ਦਿੱਤੀ ਜਾ ਸਕਦੀ ਹੁਣ ਮਸ ਉਹਨਾਂ ਦਾ ਮਸਲਾ ਸੁਪਰੀਮ ਕੋਰਟ ਵਿੱਚ بڑے ਅਰਸੇ ਤੋਂ ਲਟਕ ਰਿਹਾ ਵਾ ਤਾਂ ਮਤਲਬ ਕਿ ਗੁਜਰਾਤ ਦਾ ਸਟੇਟ ਇਹੋ ਜੀ ਆ ਕਿ ਉਹ ਇਹ ਕੱਲਾ ਇਹ ਨਹੀਂ ਕਿ ਅਸੀਂ ਕਿਸੇ ਬਾਹਰਲੇ ਨੂੰ ਨੌਕਰੀ ਨਹੀਂ ਦੇਣੀ ਜ਼ਮੀਨ ਨਹੀਂ ਲੈਣ ਦੇਣੀ ਵੋਟਰ ਨਹੀਂ ਬਣ ਦੇਣਾ ਜਿਹੜੇ ਉੱਥੇ ਬੈਠੇ ਸੀ ਲੋਕ ਪੰਜਾਬ ਦੇ ਸਿੱਖ ਕਿਸਾਨ ਉਹਨਾਂ ਨੂੰ ਕਈ ਪੁਸ਼ਤਾਂ ਤੋਂ ਬੈਠੇ ਸੀ ਉਹਨਾਂ ਨੂੰ ਕੱਢ ਕੇ ਬਾਹਰ ਮਾਰਿਆ ਔਰ ਦੂਸਰੀ ਗੱਲ ਕਿ ਤਾਜ਼ਾ ਸਭ ਤੋਂ ਲੇਟੈਸਟ 2025 ਵਿੱਚ ਉਤਰਾਖੰਡ ਨੇ ਇੱਕ ਲਾਅ ਬਣਾਇਆ ਵਾ ਅਡਾਪਟ ਕੀਤਾ ਵਾ ਕਿ ਉਤਰਾਖੰਡ ਵਿੱਚ ਵੀ ਕੋਈ ਕੋਈ ਬਾਹਰਲਾ ਬੰਦਾ ਜਾ ਕੇ ਨਾ ਜ਼ਮੀਨ ਲੈ ਸਕਦਾ ਨਾ VOTER ਬਣ ਸਕਦਾ ਨਾ ਸਰਕਾਰੀ ਨੌਕਰੀ ਲੈ ਸਕਦਾ ਔਰ ਇਹ ਬਿਲਕੁਲ ਉਹੀ ਵਿਸ਼ਾ ਔਰ ਪ੍ਰਾਈਮ ਮਿੰਿਸਟਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਇਲਜ਼ਾਮ ਲਾ ਰਹੇ ਕਿ ਫਲਾਨੀ ਰੈਲੀ ਚ ਫਲਾਨੇ ਚੀਫ ਮਿੰਿਸਟਰ ਨੇ ਇਹ ਤੁਹਾਡਾ ਇਲਜ਼ਾਮ ਗਲਤ ਆ